ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ, ਸਾਨੂੰ ਇੰਨੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਜੀ ਤੁਹਾਨੂੰ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ।
ਲਓ ਜੀ, ਤੇ ਅੱਜ ਅਸੀਂ ਲੱਗੇ ਜੀ ਬਣਾਉਣ ਪਰਾਂਠੇ, ਤੇ ਮੈਂ ਤੁਹਾਨੂੰ ਦੱਸੂਗੀ ਜੀ ਅਸੀਂ ਕਿਵੇਂ ਕਿਵੇਂ ਪਰਾਂਠੇ ਬਣਾਉਂਦੇ ਆ। ਤੇ ਅਸੀਂ ਆਟਾ ਛਾਣ ਲਿਆ ਸੀਗਾ ਤੇ ਪਿਆਜ਼ ਕੱਟੇ ਵੀ ਆ ਦੇਖੋ ਬਰੀਕ ਬਰੀਕ, ਤੇ ਹੁਣ ਇਹਨਾਂ ਨੂੰ ਵਾਸ਼ ਵੀ ਕਰ ਲਿਆ, ਧੋ ਲਿਆ, ਯਾਨੀ ਧੋਣ ਤੋਂ ਬਾਅਦ ਹੁਣ ਅਸੀਂ ਇਹਨਾਂ ਨੂੰ ਪਾਉਂਗੇ ਜੀ ਆਟੇ ਵਿੱਚ, ਮਿਕਸ ਕਰੂੰਗੇ ਜੀ। ਤੇ ਪੀਸੀ ਵੀ ਲਾਲ ਮਿਰਚ ਪਾਉਂਗੇ, ਥੋੜ੍ਹਾ ਜਿਹਾ ਨਮਕ, ਵੈਸੇ ਹਰੀ ਮਿਰਚ ਵੀ ਪੈ ਜਾਂਦੀ ਜੇ ਹਰੀ ਮਿਰਚ ਹੋਵੇ, ਪਰ ਹਰੀ ਮਿਰਚ ਹੈ ਨਹੀਂ, ਤੇ ਅਸੀਂ ਹੁਣ ਪੀਸੀ ਵੀ ਲਾਲ ਮਿਰਚ ਹੀ ਪਾਉਂਗੇ ਤੇ ਥੋੜ੍ਹੀ ਜਿਹੀ ਪਾਉਂਗੇ ਅਜਵਾਇਣ। ਤੇ ਰੋਟੀ ਬਣਾਉਂਗੇ ਜੀ, ਪਿਆਜ਼ ਪਿਆਜ਼ ਵਾਲੇ ਪਰਾਂਠੇ ਬਣਾਉਂਗੇ ਜੀ ਅੱਜ ਅਸੀਂ। ਤੇ ਤੁਸੀਂ ਦੇਖੀ ਜਾਓ ਜੀ ਅਸੀਂ ਕਿਵੇਂ ਕਿਵੇਂ ਪਰਾਂਠੇ ਬਣਾਉਂਦੇ ਆ ਜੀ। ਤੇ ਤੁਸੀਂ ਕਮੈਂਟਾਂ ਜ਼ਰੂਰ ਦੱਸਿਓ ਵੀ ਕਿਵੇਂ ਦੇ ਪਰਾਂਠੇ ਬਣਾਏ, ਵੀ ਤੁਸੀਂ ਵੀ ਆਪਣੇ ਘਰ ਬਣਾਉਂਦੇ ਇਸ ਤਰ੍ਹਾਂ ਦੇ ਪਰਾਂਠੇ, ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਤੇ ਚਲੋ ਜੀ, ਹੁਣ ਮੈਂ ਆਟਾ ਗੁੰਨ ਲਵਾਂ ਜੀ ਤੇ ਵਿੱਚ ਪਾ ਦੇਵਾਂ ਜੀ ਪਿਆਜ਼। ਤੇ ਲਓ ਜੀ, ਐਵੇਂ ਅਸੀਂ ਨਾ ਆਟੇ ਵਿੱਚ ਪਿਆਜ਼ ਮਿਕਸ ਕਰ ਲੈਣੇ ਜੀ। ਤੇ ਹੁਣ ਵਿੱਚ ਪਾਉਂਗੀ ਜੀ ਨਮਕ। ਨਮਕ ਪਾ ਲਿਆ ਜੀ ਤੇ ਪੀਸੀ ਵੀ ਲਾਲ ਮਿਰਚ। ਤੇ ਜੀ ਮੈਨੂੰ ਥੋੜ੍ਹਾ ਜਿਹਾ ਫੀਵਰ ਜਿਹਾ ਵੀ ਹੋਇਆ ਵਾ ਏ, ਤੇ ਜ਼ੁਕਾਮ ਜਿਹਦੀ ਸ਼ਿਕਾਇਤ ਹੋਈ ਵੀ ਹੈ, ਥੋੜ੍ਹੀ ਜ਼ੁਕਾਮ ਖੰਘ ਹੋਇਆ ਵਾ ਜੀ। ਤੇ ਲਓ ਜੀ, ਲਾਲ ਮਿਰਚ ਪਾ ਲਈ ਜੀ। ਤੇ ਹੁਣ ਅਸੀਂ ਇਹ 'ਚ ਐਡ ਕਰੂੰਗੇ ਥੋੜ੍ਹੀ ਜਿਹੀ ਅਜਵਾਇਣ। ਤੇ ਹੁਣ ਇਹਦੇ 'ਚ ਐਡ ਕਰੂੰਗੇ ਜੀ ਥੋੜ੍ਹੀ ਜਿਹੀ ਅਜਵਾਇਣ। ਤੇ ਅਜਵਾਇਣ ਨਾਲ ਨਾ ਟੇਸਟ ਬਹੁਤ ਵਧੀਆ ਆਉਂਦਾ ਜੀ ਪਰਾਂਠਿਆਂ ਦਾ। ਤੇ ਮੈਂ ਇੱਕ ਵਾਰ ਪਹਿਲਾਂ ਵੀ ਬਣਾਏ ਸੀਗੇ ਜੀ, ਤੇ ਮੈਂ ਜਦੋਂ ਬਲੌਗ ਨਹੀਂ ਬਣਾਇਆ ਸੀਗਾ, ਐਵੇਂ ਹੀ ਬਣਾਏ ਸੀਗੇ ਜੀ, ਤੇ ਬਹੁਤ ਟੇਸਟੀ ਬਣੇ ਸੀਗੇ। ਤੇ ਮੈਂ ਸੋਚਿਆ ਵੀ ਅੱਜ ਕਿਉਂ ਨਾ ਆਪਣੀ YouTube family ਨਾਲ ਵੀ ਸ਼ੇਅਰ ਕਰਿਆ ਜਾਵੇ। ਤੇ ਹੁਣ ਲੋ ਜੀ, ਅਸੀਂ ਸਾਰਾ ਕੁਝ ਪਾ ਲਿਆ ਜੀ ਆਟੇ ਵਿੱਚ, ਤੇ ਹੁਣ ਇਹਨੂੰ ਆਟੇ ਵਿੱਚ ਐਵੇਂ ਮਿਕਸ ਕਰ ਲਵਾਂਗੇ ਜੀ। ਲਓ ਜੀ, ਅਸੀਂ ਇਹਨੂੰ ਆਟੇ ਵਿੱਚ ਐਨ ਸਮਾਨ ਨੂੰ ਸਾਰੇ ਨੂੰ ਮਿਕਸ ਕਰ ਲਿਆ, ਜੋ ਜੋ ਕੁਛ ਪਾਇਆ ਸੀਗਾ ਜੀ। ਤੇ ਹੁਣ ਅਸੀਂ ਇਹਨੂੰ ਆਟੇ ਨੂੰ ਪਾਣੀ ਪਾ ਕੇ ਗੁੰਨੂਗੇ ਜੀ ਅਤੇ ਆਟਾ ਗੁੰਨ ਕੇ ਤਿਆਰ ਹੋ ਜਾਊਗਾ ਅਤੇ ਤੁਹਾਨੂੰ ਫੇਰ ਮਿਲਦੇ ਆ ਜੀ। ਪਹਿਲਾਂ ਆਟਾ ਗੁੰਨ ਲਈਏ ਜੀ ਅਤੇ ਤੁਹਾਨੂੰ ਮਿਲਦੇ ਆ ਜੀ, ਫੇਰ ਨਾਲ ਦੀ ਨਾਲ ਪਰਾਂਠੇ ਬਣਾਉਂਗੇ ਅਤੇ ਤੁਹਾਨੂੰ ਦੱਸੂਗੇ ਵੀ ਅਸੀਂ ਕਿਵੇਂ ਕਿਵੇਂ ਪਰਾਂਠੇ ਬਣਾਉਂਦੇ ਆ ਜੀ। ਅਤੇ ਚਲੋ ਜੀ, ਹੁਣ ਮੈਂ ਆਟਾ ਗੁੰਨ ਲਵਾਂ, ਫਿਰ ਮਿਲਦੇ ਆ ਜੀ ਤੁਹਾਨੂੰ। ਲਓ ਜੀ, ਸਾਡਾ ਆਟਾ ਗੁੰਨ ਕੇ ਤਿਆਰ ਹੋ ਗਿਆ ਜੀ ਅਤੇ ਹੁਣ ਅਸੀਂ ਇਹਨੂੰ ਦਊਂਗੇ ਜੀ ਪੰਜ ਮਿੰਟ ਵਾਸਤੇ ਰੈਸਟ। ਅਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ ਨਾਸ਼ਤੇ ਵਿੱਚ ਆਹ ਚੀਜ਼ ਬਣਾ ਕੇ, ਅਤੇ ਬਹੁਤ ਵਧੀਆ ਲੱਗਦਾ ਜੀ, ਦਹੀਂ ਨਾਲ ਖਾ ਕੇ ਦੇਖਿਓ ਜੀ ਅਤੇ ਸਾਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਕਿਵੇਂ ਦੇ ਬਣੇ ਜੀ ਆਹ। ਅਤੇ ਚਲੋ ਜੀ, ਹੁਣ ਮੈਂ ਆਟਾ ਗੁੰਨ ਲਿਆ ਜੀ, ਮੈਂ ਇਹਨੂੰ ਪੰਜ ਮਿੰਟ ਵਾਸਤੇ ਰੈਸਟ ਦਊਂਗੀ ਜੀ ਅਤੇ ਫਿਰ ਗਰਮ ਗਰਮ ਪਰਾਂਠੇ ਬਣਾਉਂਗੀ, ਤੁਹਾਨੂੰ ਦਿਖਾਉਂਗੀ ਜੀ ਨਾਲ, ਬਲੌਗ 'ਤੇ ਬਣੇ ਰਹੋ ਜੀ ਤੁਸੀਂ।
ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ। ਸਵੇਰੇ ਸਵੇਰੇ ਮੀਂਹ ਪੈ ਰਿਹਾ ਜੀ ਤੇ ਹੁਣ ਥੋੜ੍ਹਾ ਜਿਹਾ ਮੌਸਮ ਸਾਫ਼ ਹੋਇਆ ਤੇ ਧੁੱਪ ਨਿਕਲਣ ਲੱਗੀ ਹੈ ਜੀ। ਤੇ ਉਹ ਸਾਹਮਣੇ ਪਹਾੜੀਆਂ ਤੇ ਤਾਂ ਕੁਛ ਵੀ ਨਹੀਂ ਦਿਖਦਾ ਹੈਗਾ, ਧੁੰਦ ਪਈ ਹੈ ਜੀ ਸਾਹਮਣੇ ਅੱਜ। ਤੇ ਮੀਂਹ ਹਜੇ ਵੀ ਬਰੀਕ ਬਰੀਕ ਕਣੀਆਂ ਪੈਂਦੀਆਂ ਕੋਈ ਕੋਈ ਜੀ। ਤੇ ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ। ਤੇ ਉਹ ਸਾਹਮਣੇ ਜਾ ਕੇ ਸਾਡਾ ਖੂਹ ਹੈ ਜੀ। ਤੇ ਦੇਖੋ ਜੀ ਅੱਜ ਕਿੰਨਾ ਵਧੀਆ ਵਿਊ ਹੈ ਜੀ, ਘੈਂਟ ਜਿਹਾ। ਤੇ ਜੀ ਅਸੀਂ ਹੁਣ ਕੱਪੜੇ ਕੁਪੜੇ ਧੋਤੇ ਜੀ, ਕੱਪੜੇ ਕੁਪੜੇ ਧੋ ਕੇ ਕੰਮ ਨਿਬੜ ਗਿਆ ਸਾਡਾ ਜੀ। ਤੇ ਹੁਣ ਲੱਗੇ ਜੀ ਅਸੀਂ ਰੋਟੀ ਬਣਾਉਣ। ਪਹਿਲਾਂ ਅਸੀਂ ਸਾਜਰੇ ਸਾਜਰੇ ਝਾੜੂ ਝਾੜੂ ਝੂੜੂ ਮਾਰ ਕੇ, ਸਫਾਈਆਂ ਸਫੂਈਆਂ ਕਰਕੇ ਕੱਪੜੇ ਧੋ ਲਏ ਜੀ। ਅਤੇ ਸਵੇਰੇ ਨਾਸ਼ਤੇ 'ਚ ਚਾਹ ਨਾਲ ਬਿਸਕੁਟ ਵਗੈਰਾ ਖਾ ਲਏ ਸੀਗੇ ਅਤੇ ਸਾਨੂੰ ਭੁੱਖ ਹੈ ਨਹੀਂ ਸੀਗੀ, ਅਤੇ ਫਿਰ ਅਸੀਂ ਨਾਸ਼ਤਾ ਜੀ ਅੱਜ ਲੇਟ ਹੀ ਲੱਗੇ ਬਣਾਉਣ ਜੀ। ਅਤੇ ਚਲੋ ਜੀ, ਹੁਣ ਅਸੀਂ ਨਾਸ਼ਤਾ ਬਣਾਉਂਗੇ, ਤੁਹਾਨੂੰ ਫੇਰ ਮਿਲੂਗੇ। ਅਤੇ ਉਹ ਮਿਲੋ ਜੀ ਸਾਡੀ ਹਰਸਿਮਰਨ ਨੂੰ।
ਤੇ ਤੇਲ ਪਾ ਲਿਆ ਆਹ।
ਹਾਂ, ਮਿਲੋ ਜੀ ਸਾਡੀ ਹਰਸਿਮਰਨ ਨੂੰ।
ਆਰੇ ਤੇਲ ਪਾ ਲਿਆ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਤੇਲ ਪਾ ਲਈ।
ਠੀਕ ਹੈ।
ਦੇਖੋ।
ਠੀਕ ਹੈ।
ਦੇਖੋ।
ਚਲੋ ਜੀ, ਤੇ ਹੁਣ ਜਦੋਂ ਅਸੀਂ ਰੋਟੀ ਬਣਾਉਂਗੇ ਤੇ ਫੇਰ ਤੁਹਾਨੂੰ ਮਿਲੂਗੇ ਜੀ। ਤੇ ਉੱਧਰ ਚੁੱਲ੍ਹੇ ਵਿੱਚ ਵੀ ਅਸੀਂ ਅੱਗ ਬਾਲ ਲਈ ਜੀ ਤੇ ਆਟਾ ਸਾਡਾ ਰੈਡੀ ਹੈ ਗੁੰਨ ਕੇ ਜੀ, ਤੇ ਹੁਣ ਅਸੀਂ ਰੋਟੀ ਬਣਾਉਂਗੇ ਜੀ।
ਦੇਖ ਲਓ।
ਲਓ ਜੀ, ਮਿਲੋ ਦੀਦੀ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖਿਆ ਸੀਗਾ, ਮੈਂ ਪਿਆਜ਼ਾਂ ਵਾਲੇ ਪਰਾਂਠੇ ਬਣਾਉਣ ਲੱਗੀ ਸੀਗੀ ਨਾਸ਼ਤੇ 'ਚ ਜੀ। ਆਟਾ ਗੁੰਨ ਲਿਆ ਸੀਗਾ ਤੇ ਹੁਣ ਅਸੀਂ ਲੱਗੇ ਜੀ ਗਰਮ ਗਰਮ ਪ੍ਰਸ਼ਾਦਾ ਬਣਾਉਣ ਚੁੱਲ੍ਹੇ ਤੇ। ਤੇ ਆ ਜਾਓ ਸਾਡੀ YouTube family ਵੀ, ਪ੍ਰਸ਼ਾਦਾ ਖਾ ਲਓ ਜੀ ਗਰਮ ਗਰਮ। ਤੇ ਅੱਜ ਬਣਾਏ ਜੀ ਅਸੀਂ ਪਿਆਜ਼ਾਂ ਵਾਲੇ ਪਰਾਂਠੇ ਨਾਸ਼ਤੇ ਸਵੇਰੇ ਸਵੇਰੇ ਜੀ।
ਹਾਂਜੀ।
ਤੇ ਅੱਜ ਅਸੀਂ ਨਾਸ਼ਤਾ ਲੇਟ ਬਣਾਇਆ। ਪਹਿਲਾਂ ਅਸੀਂ ਕੱਪੜੇ ਕੁਪੜੇ ਧੋ ਲਏ ਜੀ ਤੇ ਝਾੜੂ ਪੋਚਾ ਕਰ ਲਿਆ, ਤੇ ਹੁਣ ਨਾਸ਼ਤਾ ਅਸੀਂ ਲੇਟ ਲੱਗੇ ਬਣਾਉਣ ਜੀ ਅੱਜ।
ਹਾਂਜੀ।
ਆਟੇ ਵਿੱਚ ਗੁੰਨੇ ਹੋਏ ਆ ਜੀ ਪਿਆਜ਼ ਪਿਊਜ਼, ਆ ਦੇਖੋ ਨਮਕ ਮਿਰਚ ਸਭ ਕੁਝ ਕਰਿਆ ਹੋਇਆ ਜੀ।
ਤੇ ਇੱਧਰ ਲੱਗਿਆ ਜੀ ਗਰਮ ਗਰਮ ਪ੍ਰਸ਼ਾਦਾ ਬਣ।
ਹਾਂਜੀ, ਤੇ ਚੁੱਲ੍ਹੇ ਨੂੰ ਸਾਡੇ ਫੈਰਨ ਲਵਲੀ ਨਹੀਂ ਲੱਗੀ ਜੀ, ਉਹ ਮੀਂਹ ਪੈਂਦੇ ਸੀਗੇ। ਅੱਜ ਥੋੜ੍ਹਾ ਮੌਸਮ ਸਹੀ ਹੈ, ਅੱਜ ਮਿੱਟੀ ਲੈ ਕੇ ਆਉਂਗੇ ਜੀ। ਕੱਲ੍ਹ ਵੀ ਮੀਂਹ ਪੈਂਦਾ ਸੀਗਾ, ਮਿੱਟੀ ਲੈ ਕੇ ਆਣੀ ਜੀ ਅਸੀਂ ਪਹਿਲਾਂ, ਫਿਰ ਲੱਗੂਗੀ ਫੈਰਨ ਲਵਲੀ ਚੁੱਲ੍ਹੇ ਨੂੰ ਜੀ। ਇਹਦਾ ਵੀ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ ਚੁੱਲ੍ਹੇ ਦਾ ਮੀਂਹ ਕਰਕੇ।
ਨਕਸ਼ਾ ਖਰਾਬ ਹੋ ਗਿਆ ਜੀ ਸਾਡੇ ਚੁੱਲ੍ਹੇ ਦਾ ਜੀ, ਟੁੱਟ ਗਿਆ।
ਹਾਂਜੀ।
ਮੀਂਹ ਬਹੁਤ ਪੈਂਦੇ, ਜਾ ਹੀ ਨਹੀਂ ਹੁੰਦਾ ਕਿਸੇ ਪਾਸੇ ਜੀ।
ਹਾਂਜੀ, ਅੱਜ ਲਿਆਉਂਗੇ ਮਿੱਟੀ ਤੇ ਫਿਰ ਇਹਨੂੰ ਫੈਰਨ ਲਵਲੀ ਨਾਲ ਚਿ- ਚਮਕਾਉਂਗੇ ਐਨ।
ਬਸ ਬੱਬਾ, ਪੋਤੀ ਨਹੀਂ ਲੈਣਾ, ਬਸ ਕਰਦੀ ਬੱਬਾ।
ਤੇ ਇੱਧਰ ਸਾਡੀ ਸਿੰਮੂ ਬੈਠੀ ਹੈ ਜੀ।
ਆ ਸਿੰਮੂ ਬੈਠੀ ਹੈ। ਸਿੰਮੂ ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ ਨੂੰ, ਅੱਜ ਫੋਟਾ ਵਾਲ ਲੱਗੀ।
ਪਰੌਂਠਾ ਲੱਗੇ ਬਣਾਉਣ?
ਹਾਂ।
ਅੱਛਾ।
ਤੇ ਜੀ ਅਸੀਂ ਖਾਵਾਂਗੇ ਜੀ ਇਹਨੂੰ ਦਹੀਂ ਨਾਲ। ਤੇ ਮੰਮੀ ਗਏ ਜੀ ਘਰ ਡੰਗਰ ਬੱਕਰੇ ਲੈ ਕੇ।
ਡੰਗਰ ਬੱਕਰੇ।
ਮੰਮੀ ਕਹਿੰਦੀ ਮੈਂ ਡੰਗਰ ਬੱਕਰੇ ਛੱਡਿਆ ਮੰਮੀ ਨੂੰ ਤੇ ਚੁਗ ਲੂੰਗੇ, ਫਿਰ ਮੈਂ ਰੋਟੀ ਖਾਣਾ ਦੀ।
ਹਾਂਜੀ।
ਮੇਰਾ ਡੰਗਰ ਬੱਕਰੇ ਬਾਹਰ ਨੂੰ ਚੱਲਦੀ ਨੇ ਤੇ ਉਹ ਬੱਕਰੇ ਭੁੱਖ ਲੱਗੀ ਉਹ।
ਭੁੱਖ ਲੱਗੀ ਬੱਕਰਿਆਂ ਨੂੰ?
ਹਾਂ।
ਤੇ ਨਾਸ਼ਤੇ ਦੀ ਸਵੇਰੇ ਕੁਛ ਨਾ ਕੁਛ ਖਾ ਲੈਂਦੇ ਜੀ, ਚਾਹ ਨਾਲ, ਚਾਹ ਨਾਲ ਤਾਂ ਬਿਸਕੁਟ ਬੁਸਕੁਟ ਕੁਛ ਵੀ ਖਾ ਲੈਂਦੇ, ਪਾਪੜ ਵਗੈਰਾ ਤਲ ਕੇ, ਤੇ ਭੁੱਖ ਲੱਗਦੀ ਨਹੀਂ ਫਿਰ ਸਾਜਰੇ ਸਾਜਰੇ।
ਬੱਕਰੀ ਚ ਸੋ ਗਈ ਰਾਤ ਨੂੰ। ਮੰਮਾ, ਬੱਕਰੇ ਲੱਗੀ ਸਮਾਦ ਸੋਣ ਤੇ ਫਿਰ ਆ ਮੰਮਾ ਤਾਂ ਤੂੰ ਪੱਕੀ ਸੋਣ ਲੱਗੀ।
ਤੇ ਫਿਰ ਅਸੀਂ ਨਾਸ਼ਤਾ ਲੇਟ ਹੀ ਬਣਾਉਂਦੇ ਜੀ। ਹੂੰ।
ਫਿਰ ਤੁਸੀਂ ਬਣੇ ਰਹੋ ਵੀਡੀਓ 'ਚ ਨਾਲ, ਜਦ ਅਸੀਂ ਜਾਵਾਂਗੇ ਜੀ ਮੇ ਚੁੱਲ੍ਹੇ ਵਾਸਤੇ ਫੈਰਨ ਲਵਲੀ ਲੈਣ ਤੇ ਤੁਹਾਨੂੰ ਜੀ ਜ਼ਰੂਰ ਦੱਸਾਂਗੇ।
ਉਹਦਾ ਦੇ ਦੇ ਬਾਦਾ ਜਾ ਹੈ।
ਤੇ ਚੁੱਲ੍ਹੇ ਦੀ ਫੈਰਨ ਲਵਲੀ ਲੱਭਣ ਤੁਹਾਨੂੰ ਬਹੁਤ ਦੂਰ ਜਾਣਾ ਪੈਂਦਾ ਜੀ, ਨੇੜੇ ਤੇੜੇ ਨਹੀਂ ਮਿਲਦੀ।
ਹਾਂਜੀ, ਚੁੱਲ੍ਹੇ ਦੀ ਫੈਰਨ ਲਵਲੀ ਜੀ ਨੇੜੇ ਨਹੀਂ ਮਿਲਦੀ,
ਮੰਮਾ, ਪੌਦਾ ਦੇ ਦੇ।
ਹੂੰ।
ਇਹ ਤਾਂ ਸਾਨੂੰ ਦੂਰ ਦੂਰ ਲੱਭ ਕੇ ਲਿਆਉਣੀਆਂ ਪੈਂਦੀਆਂ ਜੀ।
ਬਹੁਤ ਖੋਜਬੀਨ ਕਰਨੀ ਪੈਂਦੀ ਜੀ, ਬਹੁਤ ਖੋਜਬੀਨ ਕਰਨੀ ਪੈਂਦੀ, ਮਿੱਟੀ ਦੇ ਟੈਸਟ ਕਰਨੇ ਪੈਂਦੇ ਵੀ ਕਿਹੜੀ ਮਿੱਟੀ ਲੱਗਣੀ, ਕਿਹੜੀ ਨਹੀਂ ਲੱਗਣੀ।
ਪੌਦਾ ਦੇ ਦੇ।
ਹਾਂਜੀ, ਇਹ ਹਰ ਕੋਈ ਵੀ ਨਹੀਂ ਲੱਗਦੀ ਨਾ ਜੀ, ਉਹ ਸੈੱਟ ਨਹੀਂ ਬੈਠਦੀ, ਉਹ ਗਿਰ ਜਾਂਦੀ ਜ਼ਿਆਦਾ
ਅੰਮਾ, ਪੌਦਾ ਦੇ ਦੇ।
ਅੱਗ ਬਾਲਦੇ ਚੁੱਲ੍ਹੇ ਵਿੱਚ।
ਹੂੰ।
ਹੈ?
ਹੂੰ।
ਉਹ ਚਿਕਨੀ ਜਿਹੀ ਮਿੱਟੀ ਚਾਹੀਦੀ ਹੁੰਦੀ ਜੀ, ਮੁਲਾਇਮ ਜੀ।
ਪੌਦਾ ਦੇ ਦੇ।
ਦੇਣ ਲੱਗੇ ਪੁੱਤ।
ਆ ਦੇ ਦੇ ਮੇਰਾ, ਮੈਨੂੰ ਖਾਣਾ ਹੈ, ਭੁੱਖ ਲੱਗੀ ਥੋੜੀ ਜੀ।
ਤੇ ਠੀਕ ਹੈ ਜੀ, ਫਿਰ ਮੈਂ ਦੀਦੀ ਨਾਲ ਕਰਾ ਦੇਵਾਂ ਜੀ ਹੈਲਪ।
ਤੇ ਉਹਦਾ ਸਿੰਮੂ ਲੱਗੀ ਹੈ ਜੀ ਭੁੱਖ, ਤੇ ਅਸੀਂ ਸਿੰਮੂ ਨੂੰ ਵੀ ਰੋਟੀ ਦੇ ਦਈਏ ਜੀ ਨਾਲ ਦੇ ਨਾਲ।
ਹਾਂਜੀ, ਤੇ ਸਿੰਮੂ ਨੂੰ ਵੀ ਰੋਟੀ ਖਿਲਾ ਦਈਏ ਜੀ ਗਰਮਾ ਗਰਮ।
ਹੂੰ, ਤੇ ਸਿੰਮੂ ਸਾਡੀ ਖਾ ਕੇ ਦੱਸੂਗੀ ਵੀ ਰੋਟੀ ਕਿਵੇਂ ਦੀ ਬਣੀ, ਹੈ ਨਾ ਸਿੰਮੂ?
ਹਾਂਜੀ,
ਹਾਂ, ਉਹ ਹੋ ਗਿਰ ਗਈ।
ਚਲੋ ਠੀਕ ਹੈ ਜੀ, ਫਿਰ ਮੈਂ ਦੀਦੀ ਨਾਲ ਬਣਵਾ ਦੇਵਾਂ ਜੀ ਰੋਟੀ।
ਲਓ ਜੀ, ਸਾਡੀ ਹਰਸਿਮਰਨ ਲੱਗੀ ਹੈ ਜੀ ਰੋਟੀ ਖਾਣ ਦਹੀਂ ਨਾਲ ਜੀ। ਤੇ ਹੁਣ ਸਿੰਮੂ ਦੱਸੂਗੀ ਖਾ ਕੇ ਵੀ ਪਰਾਂਠੇ ਕਿਵੇਂ ਦੇ ਬਣੇ ਸਿੰਮੂ, ਹੈ ਨਾ?
ਹਾਂ।
ਦੱਸੋ ਫਿਰ ਖਾ ਕੇ ਕਿਵੇਂ ਦੇ ਬਣੇ?
ਸਸਤੀ ਵਾਲਾ।
ਟੇਸਟੀ ਬਣੇ ਹੈ?
ਹੂੰ।
ਯਮੀ ਬਣੇ ਹੈ?
ਹੂੰ।
ਠੀਕ ਹੈ, ਖਾ ਲੈ ਫਿਰ ਦਹੀਂ ਲਾ ਕੇ। ਤੇ ਲਓ ਜੀ, ਸਾਡੀ ਸਿਮਰਨ ਨੂੰ ਤਾਂ ਪਰਾਂਠੇ ਹੈ।
ਇਹ ਨਹੀਂ ਖਾਣਾ ਮੰਮਾ, ਆਈ ਖਾਣਾ।
ਦਹੀਂ ਨਹੀਂ ਖਾਣਾ?
ਹਾਂ।
ਚੱਲ ਦਹੀਂ ਰਹਿਣ ਦੇ ਖਾਣੇ ਨੂੰ, ਦਹੀਂ ਮੰਮਾ ਖਾ ਲੂਗੀ, ਤੇ ਰੋਟੀ ਰੋਟੀ ਖਾ ਲੈ, ਠੀਕ ਹੈ?
ਠੀਕ ਹੈ। ਤੇ ਲਓ ਜੀ, ਸਿੰਮੂ ਕਹਿੰਦੀ ਮੈਂ ਦਹੀਂ ਨਹੀਂ ਖਾਣਾ ਜੀ। ਇਹ ਨਾ ਹੀ ਦੁੱਧ ਪੀਂਦੀ, ਨਾ ਹੀ ਦਹੀਂ ਖਾਂਦੀ ਜੀ। ਜਿਹੜੀ ਤਾਕਤਵਰ ਚੀਜ਼ਾਂ ਕੋਈ ਨਹੀਂ ਖਾਂਦੀ।
ਫਿਰ ਸਬਜ਼ੀ ਖਾਂ ਇਹ ਗਾय ਰੋਟੀ ਖਾਂਦਾ।
ਹਮ, ਕਹਿੰਦੀ ਮੈਂ ਰੋਟੀ ਖਾਂਦੀ, ਸਬਜ਼ੀ ਖਾਂਦੀ ਜੀ।
ਇਹ ਗਾय ਰੋਟੀ ਖਾਂਦਾ।
ਤੇ ਲਓ ਜੀ, ਅਸੀਂ ਵੀ ਰੋਟੀ ਬਣਾ ਲਈ, ਸਾਡੀ ਥੋੜ੍ਹੀ ਜਿਹੀ ਰੋਟੀ ਰਹਿ ਗਈ ਜੀ। ਤੇ ਆਹ ਦੇਖੋ ਜੀ, ਉੱਧਰ ਡਿੰਪਲ ਲੱਗੀ ਹੈ ਜੀ ਰੋਟੀ ਰਾੜਨ ਤੇ ਮੇਰੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੰਮਾ
ਹਮ,
ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪਰਾਂਠੇ।
ਕਰ
ਸਿੰਮੂ ਕਹਿੰਦੀ ਦਹੀਂ ਨਹੀਂ ਖਾਣਾ ਮੈਂ, ਸਬਜ਼ੀ ਖਾਣੀ ਮੈਂ।
ਹਮ, ਹਮ।
ਕਰ ਗਿਆ।
ਹਾਂਜੀ।
ਮੰਮਾ ਵੀਡੀਓ ਦੇਖ ਗਿਰ ਗਿਆ ਬੈਠਾ।
ਕੋਈ ਨਾ, ਫਿਰ ਤੂੰ ਬੈਠਦੀ ਨਹੀਂ ਟਿੱਕੇ, ਫਿਰ ਗਿਰੂੰਗਾ ਹੀ ਤੂੰ।
ਹਮ।
ਤੇ ਲਓ ਜੀ, ਹੁਣ ਅਸੀਂ ਲੱਗੇ ਆ ਜੀ ਗਰਮ ਗਰਮ ਪ੍ਰਸ਼ਾਦਾ ਬਣਾਉਣ ਤੇ ਸਾਡਾ ਪ੍ਰਸ਼ ਤੇ ਚਲੋ ਜੀ, ਸਾਡੀ ਸਿਮਰਨ ਲੱਗੀ ਹੈ ਜੀ ਰੋਟੀ ਖਾਣ ਤੇ ਅਸੀਂ ਹੁਣ ਗਰਮ ਗਰਮ ਰੋਟੀ ਬਣਾ ਲਈਏ ਜੀ ਤੇ ਬਾਅਦ 'ਚ ਫਿਰ ਗਰਮ ਗਰਮ ਪ੍ਰਸ਼ਾਦਾ ਖਾਵਾਂਗੇ ਦਹੀਂ ਨਾਲ।
ਮੰਮਾ ਸਾਡਾ ਕਾ ਖੋਲ ਲੱਗ। ਅੰਮਾ।
ਤੇ ਸਾਡੀ YouTube family ਨੂੰ ਵੀ ਖੁੱਲ੍ਹਾ ਸੱਦਾ ਹੈ ਜੀ, ਆਜੋ ਰੋਟੀ ਖਾ ਲਓ ਜੀ। ਤੇ ਜੀ ਚੁੱਲ੍ਹੇ 'ਤੇ ਲੱਗੇ ਜੀ ਅਸੀਂ ਰੋਟੀ ਬਣਾਉਣ ਤੇ ਚੁੱਲ੍ਹੇ ਦਾ ਸਾਡੇ ਨਕਸ਼ਾ ਵਿਗੜਿਆ ਵਾ ਜੀ, ਤੁਸੀਂ ਐ ਨਾ ਕਿਹੋ ਵੀ ਚੁੱਲ੍ਹਾ ਟੁੱਟਿਆ ਫੁੱਟਿਆ ਪਿਆ ਜੀ। ਤੇ ਚਲੋ ਜੀ, ਹੁਣ ਅਸੀਂ ਬਣਾ ਲਈਏ ਜੀ ਰੋਟੀ, ਤਾਂ ਮਿਲਦੇ ਆ ਜੀ ਤੁਹਾਨੂੰ ਫੇਰ।
ਹਾਂ, ਰੋਟੀ ਬਾਉ ਫੇਰ ਪੋਤਾ ਬਾਉ ਐਸੀ।
ਜੇ ਮੰਮੀ ਆ ਗਈ ਤੁਹਾਨੂੰ ਮੰਮੀ ਨਾਲ ਵੀ ਮਿਲਾਉਂਗੇ ਜੀ। ਅੱਛਾ, ਤੇ ਚਲੋ ਜੀ, ਜਦੋਂ ਮੰਮੀ ਆਊਗੀ ਫੇਰ ਤੁਹਾਨੂੰ ਮਿਲੂੰਗੀ ਜੀ।
ਲੰਬੀ ਬਾਲਿਆ।
ਕਿਹੜਾ ਡੱਬਾ ਕਰ।
ਯੰਮੀ ਬਣਿਆ?
ਅਤੇ ਅਸਤੀ ਬਾਲਿਆ।
ਠੀਕ ਹੈ। ਸਿੰਮੂ ਤਾਂ ਵਾਰ-ਵਾਰ ਕਹੀ ਜਾਂਦੀ ਹੈ ਵੀ ਯੰਮੀ ਬਣੇ ਆ, ਟੇਸਟੀ ਬਣੇ ਆ ਜੀ। ਸਿੰਮੂ ਨੂੰ ਤਾਂ ਬਹੁਤ ਪਸੰਦ ਆਏ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਰੋਟੀ ਬਣਾਉਣ ਤੋਂ ਬਾਅਦ।
ਦੇਖਿਆ ਥੋੜਾ ਹੈ ਕੌਣ ਆ ਗਈ?
ਤੇ ਲਓ ਜੀ, ਅਸੀਂ ਨਾਸ਼ਤਾ ਨੁਸ਼ਤਾ ਬਣਾ ਲਿਆ ਸੀਗਾ ਤੇ ਮੰਮੀ ਗਈ ਸੀ ਕਿ ਡੰਗਰ ਬੱਕਰੇ ਛੱਡ ਕੇ, ਤੇ ਮੰਮੀ ਹਜੇ ਆਈ ਨਹੀਂ ਹੈਗੇ। ਤੇ ਫਿਰ ਅਸੀਂ ਮੰਮੀ ਨੂੰ ਰੋਟੀ ਲੈ ਕੇ ਲੈਣ ਕੇ ਹੀ ਚੱਲੇ ਘਰ ਵੱਲ ਨੂੰ, ਜਿੱਥੇ ਅਸੀਂ ਨਵਾਂ ਘਰ ਲੱਗੇ ਜੀ ਬਣਾਉਣ। ਉੱਧਰ ਮੰਮੀ ਡੰਗਰ ਬੱਕਰੇ ਚਾਰ ਕੇ ਬੈਠੇ ਵੀ ਆ ਤੇ ਫਿਰ ਅਸੀਂ ਉੱਥੇ ਨੂੰ ਚੱਲੇ ਮੰਮੀ ਵਾਸਤੇ ਰੋਟੀ ਲੈ ਕੇ। ਮੈਂ ਕਿਹਾ ਮੰਮੀ ਰੋਟੀ ਖਾ ਲੂੰਗੇ ਗਰਮ ਗਰਮ, ਠੰਡੀ ਹੋ ਜਾਣੀ। ਤੇ ਉਹ ਦੇਖੋ ਸਾਹਮਣੇ ਡਿੰਪਲ ਔਰ ਸਿੰਮੂ ਚੱਲੇ ਮੂਹਰੇ ਰੋਟੀ ਲੈ ਕੇ ਤੇ ਮੈਂ ਪਿੱਛੇ ਪਾਣੀ ਦੀ ਬੋਤਲ ਲੈ ਕੇ ਆਈ ਜੀ। ਆ ਜਾ। ਤੇ ਉਹ ਦੇਖੋ ਸਾਹਮਣੇ ਡਿੰਪਲ ਨੇ ਚੱਕੀ ਰੋਟੀ ਮੰਮੀ ਦੀ। ਤੇ ਮੀਂਹ ਵੀ ਆ ਗਿਆ, ਬਰੀਕ ਬਰੀਕ ਕਣੀਆਂ ਜੀ। ਮੀਂਹ ਨੇ ਕੰਮ ਖਰਾਬ ਕਰਿਆ ਪਿਆ ਏ। ਮੀਂਹ ਹਟਦਾ ਹੀ ਨਹੀਂ ਹੈਗਾ ਜੀ, ਵੀ ਹੋ ਜਾਂਦਾ ਵੀ ਹੋ ਜਾਂਦਾ। ਤੇ ਸਾਡੇ ਇੱਕ ਸਬਸਕ੍ਰਾਈਬਰ ਹੈ ਜੀ ਹੁਸ਼ਿਆਰਪੁਰ ਤੋਂ, ਸੰਦੀਪ ਦੀ ਹੈ ਜੀ, ਸੰਦੀਪ ਦੀ ਹੁਸ਼ਿਆਰਪੁਰ ਤੋਂ ਹੈ ਜੀ। ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡਾ ਬਲੌਗ ਦੇਖਣ ਲਈ। ਤੇ ਕਮੈਂਟਾਂ 'ਚ ਅਸੀਂ ਉਹਨਾਂ ਦਾ ਨਾਮ ਲਿਆ ਸੀਗਾ ਜੀ, ਉਹਨਾਂ ਨੇ ਕਿਹਾ ਸੀਗਾ ਵੀ ਮੇਰਾ ਨਾਮ ਲੈ ਦਿਓ ਕਮੈਂਟਾਂ 'ਚ। ਤੇ ਸੰਦੀਪ ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡਾ ਬਲੌਗ ਦੇਖਣ ਲਈ, ਤੇ ਤੁਸੀਂ ਸਾਨੂੰ ਇੰਨੀ ਸਪੋਰਟ ਕਰਦੇ ਹੋ ਜੀ। ਤੇ ਹੁਣ ਚਲੋ ਜੀ, ਅਸੀਂ ਚੱਲੇ ਘਰ ਨੂੰ ਤੇ ਹੁਣ ਤੁਹਾਨੂੰ ਮੰਮੀ ਕੋਲ ਜਾ ਕੇ ਮਿਲਦੇ ਆ ਜੀ। ਤੇ ਮੀਂਹ ਵੀ ਆ ਗਿਆ ਬਹੁਤ ਜ਼ੋਰ ਤੋਂ ਜੀ। ਤੇ ਉਹ ਦੇਖੋ ਜੀ ਸਾਹਮਣੇ ਕਿੰਨਾ ਮੀਂਹ ਆ ਗਿਆ ਤੇ ਸਾਡੇ ਬੱਕਰੇ ਵੀ ਭੱਜ ਆਏ ਘਰ ਨੂੰ, ਬੱਕਰੇ ਚਲੇ ਗਏ ਜੀ ਅੰਦਰ। ਤੇ ਦੇਖੋ ਕਿੰਨਾ ਮੀਂਹ ਆ ਗਿਆ ਜੀ। ਤੇ ਅਸੀਂ ਆਏ ਸੀਗੇ ਜੀ ਮੰਮੀ ਨੂੰ ਰੋਟੀ ਲੈ ਕੇ ਤੇ ਮੀਂਹ ਨੇ ਕਰਤਾ ਜੀ ਕੰਮ ਖਰਾਬ।
ਤੇ ਦੇਖੋ ਜੀ ਕਿੰਨਾ ਮੀਂਹ ਪੈਣ ਲੱਗ ਗਿਆ ਜੀ।
ਯਾ।
ਤੇ ਮੀਂਹ ਨੇ ਸਾਨੂੰ ਬਹੁਤ ਤੰਗ ਕਰਿਆ ਪਿਆ ਜੀ। ਮੀਂਹ ਇੱਕ ਦਿਨ ਨਹੀਂ ਹਟਦਾ ਹੈਗਾ ਜੀ, ਡੇਲੀ ਮੀਂਹ ਪਈ ਜਾਂਦਾ, ਡੇਲੀ ਉਹ ਮੀਂਹ ਪਈ ਜਾਂਦਾ ਜੀ। ਤੇ ਮੀਂਹ ਨੇ ਇੰਨਾ ਬੁਰਾ ਹਾਲ ਕਰਿਆ ਪਿਆ ਜੀ। ਤੇ ਆਹ ਇੱਕ ਸਿੰਮੂ ਨੀ ਟਿਕਦੀ ਹੈਗੀ ਸਾਡੀ। ਭੱਜ ਜਾ, ਬਿਮਾਰ ਹੋ ਜੂਗੀ ਤੇ ਮੀਂਹ 'ਚ ਭਿੱਜੀ ਜਾਂਦੀ, ਮੈਂ ਮਾਰੂੰਗੀ ਫਿਰ। ਕਹਿਣਾ ਨਹੀਂ ਮੰਨਦੀ ਜੀ, ਆਹ ਜਮਾ ਕਹਿਣਾ ਨਹੀਂ ਮੰਨਦੀ ਹੈਗੀ ਮੇਰਾ। ਤੇ ਹੁਣ ਮੀਂਹ 'ਚ ਲੱਗੀ ਹੈ ਭਿੱਜਣ, ਪਹਿਲੇ ਹੀ ਜ਼ੁਕਾਮ ਹੋਇਆ ਵਾ ਜੀ ਇਹਨੂੰ, ਕਹਿਣਾ ਨਹੀਂ ਮੰਨਦੀ ਹੈਗੀ, ਫਿਰ ਕਹਿੰਦੀ ਮੈਨੂੰ ਮੰਮਾ ਮਾਰਦੀ। ਤੇ ਦੇਖੋ ਜੀ ਸਾਹਮਣੇ ਨੂੰ ਕਿੰਨਾ ਮੀਂਹ ਪੈਣ ਲੱਗਿਆ ਹੈ ਜੀ।
ਆ ਬੇਟੀ ਮੀਨੂ, ਮੀਨੂ ਆਜਾ ਮੀਨੂ ਪੀਪਲ ਕੋਨਾ।
ਜਾ ਭੱਜ ਜਾ ਡਿੰਪਲ ਕੋ ਦੀ ਖੜੀ। ਤੇ ਡਿੰਪਲ ਉਹ ਖੜੀ ਹੈ ਜੀ ਸਾਹਮਣੇ ਛਤਰੀ ਲੈ ਕੇ। ਤੇ ਅਸੀਂ ਤਾਂ ਆਏ ਸੀਗੇ ਜੀ ਮੰਮੀ ਨੂੰ ਰੋਟੀ ਲੈ ਕੇ, ਮੈਂ ਕਿਹਾ ਰੋਟੀ ਫੜਾਈਏ, ਤੇ ਮੀਂਹ ਨੇ ਕੰਮ ਹੀ ਖਰਾਬ ਕਰਤਾ। ਰਸਤੇ ਜਾਂਦਿਆਂ ਤੇ ਮੀਂਹ ਲੱਗ ਗਿਆ ਜੀ ਸਾਨੂੰ ਬਹੁਤ ਜ਼ੋਰ ਤੇ ਪੈ। ਦੇਖੋ ਕਿੰਨੀ ਧੁੰਦ ਹੀ ਧੁੰਦ ਪਈ ਪਈ ਹੈ ਜੀ ਸਾਰੇ ਕਿਤੇ। ਤੇ ਮੀਂਹ ਨੇ ਬਹੁਤ ਜ਼ਿਆਦਾ ਕੰਮ ਖਰਾਬ ਕਰਿਆ ਹੋਇਆ ਜੀ। ਤੇ ਨਾ ਸਾਨੂੰ ਡੰਗਰ ਬੱਕਰੇ ਚਾਰਨ ਦਿੰਦਾ, ਨਾ ਕੋਈ ਕੰਮ ਕਰਨ ਦਿੰਦਾ ਜੀ। ਜੇ ਅਸੀਂ ਕੋਈ ਕੰਮ ਕਰਨ ਲੱਗ ਜਦੀ ਮੀਂਹ ਆ ਜਾਂਦਾ ਜੀ। ਤੇ ਚਲੋ ਜੀ, ਤੇ ਹੁਣ ਅਸੀਂ ਮਿਲ ਤੁਹਾਨੂੰ ਮਿਲਾਉਂਗੇ ਜੀ ਮੰਮੀ ਨਾਲ। ਤੇ ਮੰਮੀ ਜੀ ਮਾੜੇ ਜਿਹੇ ਡੰਗ ਬੱਕਰੀਆਂ ਜਿਹੀਆਂ ਲੈਣ ਗਏ ਸੀਗੇ, ਉੱਧਰ ਨੂੰ ਭੱਜ ਗਏ ਸੀਗੇ ਆ। ਤੇ ਮੰਮੀ ਹਜੇ ਆਉਣ ਲੱਗੇ ਜੀ, ਉੱਧਰ ਨੂੰ ਗਏ ਸੀਗੇ, ਤੇ ਮੰਮੀ ਆਉਂਗੇ ਤੁਹਾਨੂੰ ਮਿਲਾਉਂਗੇ ਜੀ। ਦੇਖੋ ਜੀ ਪਹਿਲਾਂ ਇੱਧਰ ਤੋਂ ਆਇਆ ਸੀਗਾ ਮੀਂਹ, ਉੱਪਰ ਤੋਂ ਜੀ ਪੈਂਦਾ ਪੈਂਦਾ, ਤੇ ਇੱਧਰ ਇੱਕ ਹੀ ਵਾਰ ਪੈ ਲਿਆ ਮੀਂਹ ਐਨ ਇੱਕ ਸੋੜ ਜਾ। ਤੇ ਹੁਣ ਇੱਧਰ ਮੀਂਹ ਹਟ ਗਿਆ, ਇੱਧਰ ਘੱਟ ਗਿਆ। ਤੇ ਉਹ ਦੇਖੋ ਸਾਹਮਣੇ ਪਹਾੜੀਆਂ ਤੇ ਕਿੰਨਾ ਜ਼ਬਰਦਸਤ ਮੀਂਹ ਪੈਣ ਲੱਗਿਆ ਜੀ। ਉੱਧਰ ਸੱਗ ਵਿੱਚ ਨਦੀ ਹੈ ਜਾ ਕੇ, ਤੇ ਨਦੀ ਤੋਂ ਪਰੇ ਪਰੇ ਹੀ ਪਈ ਜਾਂਦਾ ਜੀ। ਤੇ ਹੁਣ ਜਦ ਨਦੀ ਤੋਂ ਇੱਧਰ ਪਾਊਗਾ ਜੀ ਬਾਅਦ 'ਚ, ਪਹਿਲੇ ਜੇ ਉੱਧਰ ਮੀਂਹ ਪੈਂਦਾ ਤਾਂ ਇੱਧਰ ਨਹੀਂ ਪੈਂਦਾ ਜੀ, ਇੱਧਰ ਹਟ ਜਾਂਦਾ। ਜਦੋਂ ਇੱਧਰ ਪੈਂਦਾ ਤਾਂ ਉੱਧਰ ਨਹੀਂ ਪੈਂਦਾ ਜੀ, ਐਵੇਂ ਹੈ। ਤੇ ਹੁਣ ਦੇਖੋ ਉੱਧਰਲੀ ਸਾਈਡ ਕਿੰਨਾ ਮੀਂਹ ਪੈਣ ਲੱਗਿਆ ਤੇ ਕੁਛ ਵੀ ਨਹੀਂ ਦਿਖਦਾ ਹੈ ਜੀ। ਦੇਖੋ ਘਰ ਸਾਰੇ ਘਰ ਸਾਹਮਣੇ ਕਿੰਨੇ ਟੀਨਾਂ ਨਾ ਬਿਲਕੁਲ ਹੀ ਉਹਨਾਂ ਦੀ ਛੱਤਾਂ ਕਿੰਨੀਆਂ ਗਿੱਲੀਆਂ ਹੋਈਆਂ ਪਈ ਹੈ ਜੀ ਸਾਹਮਣੇ ਦੇਖੋ। ਦੇਖੋ ਕਿੰਨਾ ਮੀਂਹ ਪੈਣ ਲੱਗਿਆ ਜੀ। ਸੜਕ ਉਹ ਸਾਹਮਣੇ ਸੜਕ ਹੈ ਜੀ, ਉਹ ਵੀ ਗਿੱਲੀ ਹੋਈ ਪਈ ਜੀ। ਤੇ ਇੱਧਰ ਤਾਂ ਘੱਟ ਹੀ ਹੈ ਜੀ ਹਜੇ। ਤੇ ਹੁਣ ਮੀਂਹ ਉੱਧਰ ਨੂੰ ਲੰਘ ਗਿਆ ਜੀ। ਤੇ ਚਲੋ ਜੀ ਤੁਹਾਨੂੰ ਮੰਮੀ ਨਾਲ ਮਿਲਾਉਂਦੇ ਜੀ। ਲਓ ਜੀ ਮਿਲੋ ਜੀ ਮੰਮੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੰਮੀ ਲੱਗੇ ਸੀਗੇ ਜੀ ਡੰਗਰ ਬੱਕਰੇ ਚਾਰਨ ਉਰੇ।
ਹਾਂ, ਅਸੀਂ ਲੱਗੇ ਤੇ ਡੰਗਰ ਬੱਕਰੇ ਗਾਂ ਸਭ ਕੁਝ ਚਾਰਿਆ।
ਗੋਹਾ ਗੂਹਾ ਚੱਕਿਆ, ਫਿਰ ਇੱਧਰ ਮੀਂਹ ਦਾ ਮੌਸਮ ਬਣਿਆ ਵਾ, ਪਰ ਮੈਂ ਜਾਣਾ ਤਾਂ ਪਾਰ ਰੋਟੀ ਖਾਣੇ, ਚੱਕ ਕੇ ਮੇਰੀ ਰੋਟੀ ਉਰੇ ਨੂੰ ਆ ਗਿਆ ਵੀ ਉਰੀ ਖਾ ਲਾ ਮੰਮੀ।
ਅਸੀਂ ਆਂਦੇ ਆਂਦੇ ਰਸਤੇ ਸਾਨੂੰ ਮੀਂਹ ਲੱਗ ਗਿਆ, ਮੀਂਹ ਆ ਗਿਆ ਉੱਪਰ ਤੇ ਇੰਨਾ।
ਹੋਰ ਜੀ, ਬਾਕੀ ਦਹੀਂ ਨਾਲ ਇਹਨਾਂ ਨੇ ਅੱਜ ਪਿਆਜ਼ ਵੀ ਪਾ ਕੇ, ਮਸਾਲੇ ਪਾ ਕੇ ਰੋਟੀਆਂ ਬਣਾਈਆਂ, ਬਹੁਤ ਸਵਾਦ ਹੈ।
ਹੂੰ।
ਆਇਓ ਜੀ, ਤੁਸੀਂ ਵੀ ਖਾ ਲਓ।
ਵਧੀਆ ਬਣੀਆਂ।
ਬਹੁਤ ਵਧੀਆ ਬਣੀਆਂ, ਐਨ ਚਟਪਟੀਆਂ, ਨਾਲ ਦਹੀਂ।
ਹੂੰ।
ਬਾਕੀ ਇੱਕ ਪਰਮਜੀਤ ਆ ਕੁੜੀ ਹੁਸ਼ਿਆਰਪੁਰ ਤੇ, ਸੰਦੀਪ ਕੌਰ ਹੈ ਜੀ, ਹੁਸ਼ਿਆਰਪੁਰ ਤੇ ਹੈ ਜੀ।
ਪਰਮਜੀਤ ਨਹੀਂ, ਸੰਦੀਪ।
ਉਹ ਕਹਿੰਦੀ ਤੀ ਜੀ ਬਲੌਗ 'ਚ ਮੇਰਾ ਨਾਂ ਲਿਓ। ਸੰਦੀਪ ਕੌਰ ਦਾ ਜੀ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ, ਜਿਹੜਾ ਸਾਡਾ ਬਲੌਗ ਦੇਖਦੇ ਆ ਜੀ। ਔਰ ਕਦੇ ਟਾਈਮ ਹੋਊਗਾ ਤਾਂ ਸਾਡੇ ਮਿਲਣ ਵੀ ਆਇਓ ਜੀ ਸਾਨੂੰ।
ਹੂੰ। ਤੇ ਚਲ
ਬਾਕੀ ਆ ਜਾਓ ਜੀ, ਖਾ ਲਓ ਤੁਸੀਂ ਵੀ ਚਟਪਟੀਆਂ ਰੋਟੀਆਂ ਦਹੀਂ ਨਾਲ, ਪਿਆਜ਼ਾਂ ਵਾਲੀਆਂ, ਮਸਾਲੇ ਵਾਲੀਆਂ।
ਹੁਣ ਪਾਪਾ ਦੀ ਵਾਸਤਾ ਹੋ ਰਹੀ ਆ।
ਆ ਲੈ।
ਇਹਦਾ ਖਾਇਆ ਹੀ ਪਰ ਸਭ ਤੋਂ ਪਹਿਲਾਂ ਇਹਨੇ ਖਿਲਾਈ ਅਸੀਂ ਰੋਟੀ।
ਦਹੀਂ ਵਾਲੀ ਨਹੀਂ ਖਾਣੀ।
ਨਹੀਂ ਨਹੀਂ, ਆ ਦੇਖੋ, ਆਹੀ ਆਹੀ ਆ।
ਆ ਨਹੀਂ ਹੈਗੀ।
ਸਾਰੇ ਕੋਲ ਇੱਕ ਇੱਕ ਬੁਰਕੀ ਖਾਣੀ ਹੁੰਦੀਆਂ ਨੇ। ਪਹਿਲਾਂ ਮੇਰੇ ਕੋਲ ਆਪਣੇ ਆਪ ਖਾ ਲਈ, ਫਿਰ ਡਿੰਪਲ ਕੋਲ ਖਾ ਲਈ ਸਾਡੇ ਨਾਲ, ਫਿਰ ਹੁਣ ਮੰਮੀ ਨਾਲ।
ਨਾਨੀ ਕੋਲ ਖਾਣੀ ਹੈ ਜੀ ਇਹਨੇ।
ਹੂੰ। ਤੇ ਮੀਂਹ ਪੈ ਲਿਆ ਜੀ ਇੰਨੀ ਜ਼ੋਰ ਤੋਂ, ਇੱਧਰ ਤਾਂ ਹਟ ਗਿਆ ਜੀ, ਉਹ ਸਾਹਮਣੇ ਨੂੰ ਲੱਗਿਆ ਵਾ ਜੀ ਪੈਣ ਹੁਣ ਮੀਂਹ। ਤੇ ਮੰਮੀ ਲੱਗੇ ਜੀ ਰੋਟੀ ਖਾਣ। ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਧੰਨਵਾਦ ਸਾਡਾ ਬਲੌਗ ਦੇਖਣ ਲਈ। ਬਾਏ ਬਾਏ, ਮਿਲੂੰਗੇ ਕਿਸੇ ਅਗਲੇ ਬਲੌਗ 'ਚ।
ਬਾਏ।